ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਤੇ ਸਵਾਗਤ ਆ ਆਪਣੇ ਚੈਨਲ ਤੇ। ਤੇ ਅੱਜ ਬਾਈ ਅਨਵਰ ਕੋਲੇ ਪਹੁੰਚੇ ਆ, ਰਾਮੂ ਵਾਲਾ ਪਿੰਡ ਦੇ ਵਿੱਚ, ਜ਼ਿਲ੍ਹਾ ਮੋਗਾ। ਤੇ ਕਾਫੀ ਟਾਈਮ ਤੋਂ ਅੱਜ ਆਪਣੀ ਵੀਡੀਓ ਆਈ ਹੈ ਜਿਹੜੀ ਇਹ ਜਿਹੜੀ ਆਪਾਂ ਪੋਡਕਾਸਟ ਕਹਿ ਲਓ ਜਾਂ ਅਗਲੇ ਦੀ ਇੰਟਰਵਿਊ ਕਹਿ ਲਓ ਜਾਂ ਕਿਸੇ ਵੀ ਤਰ੍ਹਾਂ ਸਮਝ ਲਓ ਤੁਸੀਂ। ਅੱਜ ਫੇਸ ਟੂ ਫੇਸ ਆਪਾਂ ਤੁਹਾਡੇ ਨਾਲ ਕਾਫੀ ਟਾਈਮ ਤੋਂ ਹੋਏ ਆ। ਵੈਸੇ ਵੀਡੀਓ ਹੋਰ ਤਰ੍ਹਾਂ ਦੀਆਂ ਆਪਣੀਆਂ ਟ੍ਰੇਨਿੰਗ ਦੀਆਂ ਜਾਂ ਹੋਰ ਤਰ੍ਹਾਂ ਦੀਆਂ ਗੱਲਾਂ ਬਾਤਾਂ ਆਉਂਦੀਆਂ ਰਹਿੰਦੀਆਂ। ਅੱਜ ਤੁਸੀਂ ਕਾਫੀ ਟਾਈਮ ਤੋਂ ਆਪਾਂ ਮਿਲਦੇ ਆ ਵੀਡੀਓ ਦੇ ਵਿੱਚ, ਬਾਈ ਨੂੰ ਤੁਹਾਡੇ ਰੂਬਰੂ ਕਰਾਇਆ, ਮੈਂ ਵੀ ਤੁਹਾਡੇ ਰੂਬਰੂ ਕਾਫੀ ਟਾਈਮ ਤੋਂ ਹੋਇਆ। ਤੇ ਪਿਆਰ ਦਿੰਦੇ ਰਹੋ ਇਦਾਂ ਹੀ ਜਿੱਦਾਂ ਤੁਸੀਂ ਆਪਦਾ ਪਿਆਰ ਬਣਾਈ ਰੱਖਦੇ ਆਪਣੇ ਚੈਨਲ ਤੇ। ਬਹੁਤ ਵਧੀਆ ਪਿਆਰ ਆ ਤੁਹਾਡਾ, ਸਾਥ ਹੈ। ਤੇ ਬਾਈ ਨਾਲ ਅੱਜ ਗੱਲਾਂ ਬਾਤਾਂ ਕਰਾਂਗੇ ਬੱਕਰੀਆਂ ਦੇ ਬਾਰੇ ਚ। ਬਾਈ ਨੂੰ ਕਾਫੀ ਟਾਈਮ ਹੋ ਗਿਆ ਇਹ ਕਿੱਤੇ ਦੇ ਵਿੱਚ, ਪਰ ਲਗਭਗ ਵੀ ਮੈਨੂੰ ਐ ਲੱਗਦਾ ਵੀ ਹਜੇ ਤੱਕ ਇੱਧਰ ਨੂੰ ਕੋਈ ਖਾਸ ਕੋਈ ਚੈਨਲ ਵਾਲਾ ਪਹੁੰਚਿਆ ਨਹੀਂ ਵੀਰ ਕੋਲੇ। ਵੀਰ ਦਾ ਮਾਲ ਆ ਜਿਹੜਾ ਬੱਕਰੀਆਂ ਹੈ, ਪੂਰੀਆਂ ਟੌਪ ਕਲਾਸ ਹੈ, ਪਰ ਬਾਈ ਦੀ ਦੁਨੀਆ ਨਾਲ ਅਲੱਗ ਹੀ ਨਜ਼ਰੀਆ ਜਾਂ ਅਲੱਗ ਸੋਚ ਆ। ਕਹਿੰਦਾ ਵੀ ਨਾ ਤਾਂ ਮੈਂ ਮੇਲਿਆਂ ਤੇ ਲੈ ਕੇ ਜਾਂਦਾ ਤੇ ਨਾ ਹੀ ਕੋਈ ਮੈਨੂੰ ਇੰਨਾ ਇਹ ਆ ਵੀ ਮੈਂ ਇਹ ਚੀਜ਼ ਦੀ ਵਡਿਆਈ ਕਰਾਂ ਵੀ ਮੇਰੇ ਵਾਲੀਆਂ ਇੰਨਾ ਦੁੱਧ ਦਿੰਦੀਆਂ ਜਾਂ ਇੰਨਾ ਮੈਂ ਲੋਕਾਂ 'ਚ ਉਹ ਹੈ। ਇੱਕ ਧਰਤੀ ਨਾਲ ਜੁੜਿਆ ਹੋਇਆ ਬੰਦਾ। ਤੇ ਸਾਰੀਆਂ ਗੱਲਾਂ ਬਾਤਾਂ ਕਰਾਂਗੇ ਬਾਈ ਨਾਲ। ਸਵਾਗਤ ਕਰਦੇ ਹਾਂ ਵੀਰ ਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਟਿਵਾਣਾ ਚੈਨਲ ਵਾਲਿਆਂ ਨੂੰ ਆਉਣ ਨੂੰ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਬਾਈ, ਤੁਹਾਡਾ ਧੰਨਵਾਦ ਆਇਆਂ ਨੂੰ ਬਾਈ।
ਜੀ ਜੀ।
ਹੋਰ
ਤੇ ਸਭ ਤੋਂ ਪਹਿਲਾਂ ਅਨਵਰ ਬਾਈ ਇਹ ਦੱਸ ਵੀ ਕਿੰਨਾ ਟਾਈਮ ਹੋ ਗਿਆ ਕੰਮ ਕਰੀ ਜਾਂਦੇ?
ਬਾਈ ਚਾਰ ਸਾਲ ਹੋ ਗਏ ਆਪਾਂ ਨੂੰ, ਤੀਜੀ ਪੀੜ੍ਹੀ ਆ ਬਾਈ।
ਠੀਕ ਹੈ। ਹੂੰ।
ਸਾਡੇ ਦਾਦਾ ਜੀ ਕਰਦੇ ਸੀ।
ਠੀਕ ਹੈ।
ਹਾਂਜੀ, ਉਹਨਾਂ ਨਾਂ ਯੂਸਫ ਖਾਨ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਉਹਨੂੰ ਤਾਂ ਹੋ ਗਏ ਪਚਾਸੀ ਛਿਆਸੀ ਸਾਲ ਉਹ ਕੰਮ ਇਹ ਪੀੜ੍ਹੀ ਦੇ ਵਿੱਚ ਚੱਲਦੇ ਨੂੰ।
ਉਹ ਕਰਦੇ ਪਹਿਲਾਂ। ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਸਾਡੀ ਤੀਜੀ ਪੀੜ੍ਹੀ ਆ ਗਈ ਹੈ ਬਈ ਇਹ ਇਹ ਕੰਮ ਕਰਦਿਆਂ ਮੈਨੂੰ ਚਾਰ ਸਾਲ ਹੋ ਗਏ, ਚੌਥਾ ਸਾਲ ਚੱਲ।
ਤੈਨੂੰ ਚਾਰ ਸਾਲ ਹੋ ਗਏ। ਤੇ ਪਹਿਲਾਂ ਕੀ ਕਰਦੇ ਸੀ?
ਪਹਿਲਾਂ ਬਾਈ ਆਹ ਦਿਹਾੜੀ ਦੱਪਾ ਕਿਤੇ ਆਹ ਬਾਹਰ ਉੱਠ ਗਏ ਕੇਰਾਂ, ਦੁਬਈ ਉੱਠ ਗਏ ਸੀਗੇ, ਫੇਰ ਉੱਥੋਂ ਆ ਗਏ ਸੀਗੇ।
ਠੀਕ ਹੈ। ਅੱਛਾ, ਦੁਬਈ ਗਏ ਸੀ। ਠੀਕ ਹੈ। ਤੇ ਆਹ ਕੀੜਾ ਕਿਵੇਂ ਜਾਗ ਗਿਆ ਦੁਬਾਰੇ ਫਿਰ?
ਬਸ ਬਾਈ ਦਿਲ ਦਾ ਸ਼ੌਂਕ ਸੀਗਾ ਬਈ ਇਹ, ਦਿਲ ਦੇ ਵਿੱਚ ਇਹੀ ਸੀਗਾ, ਬਸ ਇਹੀ ਕੰਮ ਕਰਨਾ ਆਪਾਂ, ਹੋਰ ਕੰਮ ਕਰਨਾ ਨਹੀਂ।
ਅੱਛਾ। ਹੂੰ। ਠੀਕ ਹੈ।
ਹਾਂਜੀ
ਤੇ ਜੇ ਆਪਾਂ ਹੁਣ ਆਪਾਂ ਬਰੀਡ ਦੀ ਗੱਲ ਕਰੀਏ, ਬਹੁਤ ਚੰਗੀਆਂ ਬੱਕਰੀਆਂ ਤੇਰੀਆਂ ਬਾਈਆਂ ਦਿਖਾਵਾਂਗੇ ਵੀ ਆਪਾਂ। ਤੇ ਵੱਧ ਤੋਂ ਵੱਧ ਕਿੰਨੇ ਦੁੱਧ ਵਾਲੀ ਬੱਕਰੀ ਆ ਤੇਰੇ ਕੋਲੇ?
ਬਾਈ, ਵਡਿਆਈ ਤਾਂ ਜੋ ਮਰਜ਼ੀ ਕਰੀ ਆ, ਆਪਾਂ ਚਾਰ ਸਾਢੇ ਚਾਰ ਪੰਜ ਤੱਕਰ ਹੱਦ ਹੈਗੀ ਆ ਬੱਕਰੀ, ਇਦੋਂ ਜ਼ਿਆਦੇ ਹੈ ਨਹੀਂ ਗੀਆਂ ਆਪਣੇ ਕੋਲ।
ਹਾਂ। ਹੂੰ। ਠੀਕ ਹੈ।
ਤਿੰਨ ਵਾਲੀਆਂ ਵੀ ਹੈਗੀਆਂ, ਚਾਰ ਤੋਂ ਪੰਜ ਥੱਲੇ ਥੱਲੇ ਇੰਨੀਆਂ ਹੈਗੀਆਂ। ਆਪਾਂ ਆਪਾਂ ਮੂਹਰੇ ਮੂਹਰੇ ਲਿਆ ਕੇ ਨਹੀਂ ਚੈਨਲ ਦੇ ਮੂਹਰੇ ਆਉਂਦੇ, ਇਹ ਸੋਸ਼ਲ ਦੇ ਕੰਮ ਦੇ ਵਿੱਚ ਨਹੀਂ ਆਉਂਦੇ। ਵਡਿਆਈ ਕਰੀ ਜਾਈਏ ਬਾਈ ਮੇਰੀ ਬੱਕਰੀ ਇੰਨੀ ਦੁੱਧ ਦਿੰਦੀ ਆ, ਇੰਨਾ ਕਰਦੀ ਆ।
ਠੀਕ ਹੈ। ਹਾਂ।
ਮੈਂ ਉਹ ਗੱਲ ਵੱਖ ਆ ਬਾਈ, ਜੋ ਉਨੀ ਚੀਜ਼ ਦੱਸੋ ਜਿੰਨੀ ਬੰਦੇ ਨੂੰ ਨਿਗਾਹ ਦੇ ਵਿੱਚ ਹੈਗੀ ਆ ਬਾਈ।
ਠੀਕ ਹੈ।
ਚੈਨਲ ਵਾਲਿਆਂ ਨੂੰ ਦੱਸੋ ਜਾਂ ਭੈਣ ਭਰਾ ਨੂੰ ਦੱਸੋ ਜਿਹਦੇ ਕੋਲ ਰੱਖੀਆਂ ਬਾਈ, ਫੁਕਰੀ ਨਾ ਮਾਰਿਆ ਕਰੋ ਬਾਈ, ਇਹ ਦਿਖਾਇਆ ਕਰੋ ਬਾਈ ਇਹ ਕੰਮ ਸਾਡੇ ਕੋਲੇ ਆਹ ਕੁਛ ਆ, ਉਨੀ ਜਿਹੜਾ ਦਿਖਦਾ।
ਠੀਕ ਹੈ। ਜਿਹੜਾ ਦਿਖਦਾ। ਹਾਂ, ਠੀਕ ਹੈ।
ਆਉ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਬੰਦਾ ਤੋਹਫਾ ਸਾਂਭ ਕੇ ਰੱਖ ਲਿਆ, ਇਹ ਸੋਨਾ ਹੀ ਆ ਬਾਈ।
ਸਹੀ ਹੈ। ਹਾਂ, ਠੀਕ ਹੈ।
ਠੀਕ ਆ, ਇਹ ਜਿਹਦੇ ਕੋਲ ਹੈਗੀਆਂ ਚਾਰ ਪੱਠਾਂ ਜਾਂ ਬੱਕਰੀਆਂ, ਉਹ ਸੰਭਾਲ ਕੇ ਰੱਖ ਗਿਆ ਬੰਦਾ, ਅੱਜ ਤੇ ਕੱਲ੍ਹ ਨੂੰ ਰਾਜਾ ਗਾ ਉਸ ਸਮੇਂ ਦੇ ਵਿੱਚ।
ਹੂੰ। ਠੀਕ ਹੈ, ਓਕੇ।
ਹਾਂ ਬਾਈ,
ਠੀਕ ਹੈ, ਯਾਨੀ ਕਿ ਆਉਣ ਵਾਲੇ ਸਮੇਂ ਦਾ ਹੀਰੇ ਹੀ ਹੈ, ਸੋਹਣੇ ਆ।
ਹਾਂ ਬਾਈ, ਜਿਹਨੇ ਸਾਂਭ ਲਈਆਂ।
ਠੀਕ ਹੈ, ਜਿਹਨੇ ਸਾਂਭ ਲਈਆਂ। ਠੀਕ ਹੈ।
ਹਾਂ ਬਾਈ।
ਤੇ ਜਿਵੇਂ ਆਪਾਂ ਬਰੀਡ ਦੇਖੀਏ ਬਈ ਤੇਰੀ ਟੌਪ ਕਲਾਸ ਇੱਕ ਤਰ੍ਹਾਂ ਨਾਲ, ਆਪਾਂ ਜਿਵੇਂ ਚੈਨਲਾਂ ਤੇ ਦਿਖਾਉਂਦੇ ਆ ਲੋਕ ਜਾਂ ਮੰਡੀਆਂ 'ਚ ਜਿਹੜੀਆਂ ਲੱਖਾਂ ਦੀਆਂ ਗੱਲਾਂ ਕਰਦੇ ਆ ਲੋਕ ਵੀ ਆਹ ਬੱਕਰੀ ਲੱਖ ਦੀ ਹੈ ਜਾਂ ਅੱਸੀ ਹਜ਼ਾਰ ਦੀ ਹੈ, ਉਸ ਤਰ੍ਹਾਂ ਦੀਆਂ ਜੇ ਮੈਂ ਤੇਰੀਆਂ ਬੱਕਰੀਆਂ ਗੱਲ ਕਰਾਂ, ਇੱਕ ਤਾਂ ਹੁੰਦੀ ਹੈ ਬੜਿਆਈ, ਪਰ ਇੱਕ ਹੁੰਦੀ ਹੈ ਸੱਚਾਈ। ਆਪਾਂ ਚੈਨਲ ਤੇ ਵੀ ਦਿਖਾ ਦਿਆਂਗੇ ਜੇ ਲੋਕਾਂ ਨੂੰ ਇਹ ਲੱਗੂ ਵੀ ਬਾਈ ਉਹ ਝੂਠ ਮਾਰੀ ਜਾਂਦਾ ਪਤਾ ਨਹੀਂ ਪਹੁੰਚ ਕੇ। ਤੇਰੀਆਂ ਬੱਕਰੀਆਂ ਬਹੁਤ ਚੰਗੀਆਂ, ਇੰਨੀ ਚੰਗੀ ਨਸਲ ਸਾਂਭੀ ਕਿੱਥੋਂ ਹੈ, ਕਿੱਥੋਂ ਲਿਆਂਦੀ ਹੈ?
ਬਾਈ, ਇਹ ਸਾਡੇ ਦਾਦੇ ਦਾ ਸ਼ੌਂਕ ਸੀ ਪਹਿਲਾਂ ਤੋਂ ਪਹਿਲਾਂ, ਇਹ ਪੀੜ੍ਹੀ ਤੇ ਪੀੜ੍ਹੀ ਰੱਖੀ ਜਾਂਦੇ ਆ। ਸਾਡੇ ਕੋਲ ਇਹ ਰੱਖੀਆਂ ਵੀਆਂ ਸੀਗੀਆਂ, ਪੱਠਾਂ ਰੱਖਦੇ ਹੁੰਦੇ ਸੀ ਘਰੇ ਇਹ।
ਠੀਕ। ਹਾਂ।
ਅਸੀਂ ਉਦੋਂ ਅਸੀਂ ਕੰਮ ਵੀ ਭਲਾ ਦੀ ਛੱਡਤਾ, ਇਹ ਨਸਲ ਨਹੀਂ ਗਵਾਈ ਆਪਦੀ, ਇਹ ਬਰੀਡ ਨਹੀਂ ਛੱਡੀ ਆਪਦੀ, ਇਹ ਇਹ ਸਾਂਭ ਕੇ ਰੱਖੀ।
ਹੂੰ। ਠੀਕ ਹੈ। ਠੀਕ ਹੈ।
ਇੱਕ ਦੋ ਰੱਖਦੇ ਰਹੇ ਆ ਤੇ ਰੱਖਦੇ ਰਹੇ, ਪਾਸੇ ਸਾਈਡ ਤੇ ਰੱਖਦੇ ਰਹੇ ਆ, ਕੰਮ ਭਲਾ ਦੀ ਅਸੀਂ ਪਾਸੇ ਵੀ ਕਰ ਆਏ ਆ, ਪਰ ਇਹ ਛੱਡੀ ਨਹੀਂ।
ਹੂੰ। ਹਾਂ। ਠੀਕ ਹੈ, ਵੀ ਕਿਸੇ ਰਿਸ਼ਤੇਦਾਰੀਆਂ 'ਚ ਛੱਡਤੀ, ਹੁਣ ਇਕੱਠੀਆਂ ਕਰ ਲਈਆਂ ਦੁਬਾਰੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਠੀਕ, ਪੁਰਾਣੀ ਬਰੀਡ ਹੈ ਯਾਨੀ ਕਿ।
ਹਾਂ, ਪੁਰਾਣੀ ਬਰੀਡ ਆ ਜੀ, ਬਲੱਡ ਲਾਈਨ ਪੁਰਾਣਾ ਹੀ ਤੁਰਿਆ ਆਉਂਦਾ ਆਪਣਾ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਮੇਲੇ ਮੂਲਿਆਂ ਦਾ ਨਹੀਂ ਕਦੇ ਕ- ਗਿਆ ਮੇਲਿਆਂ 'ਚ ਪਾਉਣ?
ਬਾਈ ਸਾਡੇ ਦਾਦੇ ਜੀ ਨੂੰ ਸ਼ੌਂਕ ਸੀਗਾ, ਸਾਨੂੰ ਹੁਣ ਹੌਲੀ ਹੌਲੀ ਪਿਆ ਸ਼ੌਂਕ।
ਹਾਂ।
ਮੈਂ ਇੱਕ ਮੇਲੇ ਤੇ ਜ਼ਰੂਰ ਗਿਆ, ਉਹ ਮਾੜੀ ਵਾਲੇ ਮੇਲੇ ਤੇ ਗਿਆ।
ਠੀਕ ਹੈ।
ਹਾਂਜੀ, ਬਾਬਾ ਰੋਡੂ ਸ਼ਾਹ ਵਾਲੇ ਤੇ ਤੇ ਉੱਥੇ ਗਿਆ ਜ਼ਰੂਰ।
ਠੀਕ ਹੈ।
ਇੰਦਗੜ੍ਹ ਵੀ ਜਾਈਦਾ, ਮੈਂ ਇਹ ਤੋਂ ਦੁੱਧ ਲੈ ਜਾਂਦਾ ਸੀਗਾ।
ਹੂੰ। ਠੀਕ ਹੈ।
ਹੁਣ ਮੇਰਾ ਦਿਲ ਕਰਦਾ ਜਾਣ ਦਾ, ਇੰਦਗੜ੍ਹ ਜਾਵਾਂ ਜ਼ਰੂਰ, ਪਹਿਲੀ ਦਫਾ ਜਾਣਾ ਬੱਕਰੀਆਂ ਲੈ ਕੇ।
ਹੂੰ। ਠੀਕ ਹੈ। ਠੀਕ ਹੈ।
ਦਿਲ ਤਾਂ ਬਹੁਤ ਕਰਦਾ ਜਾਣ ਨੂੰ, ਤੇ ਹਾਲਾਤ ਹੀ ਇੱਦਾਂ ਦੇ ਮਾੜੇ ਆ, ਉਸ ਚੋਰੀਆਂ ਠੱਗੀਆਂ ਬੰਦਾ ਕਰ ਲੈਂਦਾ, ਐ ਨਹੀਂ ਪਤਾ ਗਾਂਹ ਦੀ ਗਾਂਹ ਕਿਸੇ ਦੀ ਯਾਰੀ ਦੋਸਤੀ ਦੇ ਵਿੱਚ ਕੋਈ ਬੱਕਰੀ ਗਾਂਹ ਗਾਂਹ ਪਛਾਂ ਕਰਦੇ।
ਠੀਕ ਹੈ। ਹੂੰ।
ਇਹ ਤੋਂ ਡਰਦਾ ਮੈਂ, ਹੋਰ ਕੋਈ ਚੱਕਰ ਨਹੀਂ ਆ।
ਠੀਕ ਹੈ।
ਜਾਣ ਨੂੰ ਕੋਈ ਰਹਿੰਦਾ ਨਹੀਂ ਬੰਦਾ ਬਈ, ਆਹ ਹੀ ਆ, ਕਿਸੇ ਨਾਲ ਠੱਗੀ ਧੋਖੇ ਨਾ ਕਰੋ, ਪ੍ਰੇਮ ਨਾਲ ਰਹੋ, ਸਾਥ ਦਿਓ ਬੰਦੇ ਦਾ।
ਹਾਂ। ਹਾਂ। ਸਹੀ ਹੈ। ਹੂੰ।
ਜੇ ਤਾਂ ਬਈ ਜੇ ਤਾਂ ਸਾਥ ਦਓਗੇ, ਉਹ ਬੰਦਾ ਦੁੱਗਣਾ ਕਰਦਾ।
ਸਹੀ ਹੈ।
ਇਹ ਮੇਰਾ ਕਹਿਣਾ ਭੈਣ ਭਰਾ ਨੂੰ। ਜਾ ਕੇ ਮੇਲਿਆਂ ਤੇ ਆਪਾਂ ਹੇਰਾ ਫੇਰੀਆਂ ਕਰਦੇ ਹਾਂ ਬੰਦਿਆਂ ਨਾਲ, ਉਹ ਲੁੱਟ ਖੋਹ ਕਰਦੇ ਹਾਂ, ਬੱਕਰੀਆਂ ਕਿਸੇ ਦੀਆਂ ਚੁਕਾ ਦਿਓ ਚੁਕਾ ਦਿਓ ਜਾਂ ਹੋਰ ਕੁਛ ਕਰ ਦਿਓ, ਤੇ ਇਹ ਕੰਮ ਨਾ ਕਰੋ, ਮੈਂ ਇਹੀ ਕਹਿਣਾ ਆਪਣਾ।
ਹਾਂ। ਸਹੀ ਹੈ। ਠੀਕ ਹੈ।
ਹਾਂ
ਤੇ ਜਿਹੜੇ ਆਪਣੇ ਉਹ ਤਾਂ ਇੱਕ ਸਿੰਪਲ ਮੇਲੇ, ਇੱਕ ਮੁਕਾਬਲੇ ਹੁੰਦੇ ਆ ਹਨਾ, ਵੀ ਦੁੱਧ ਚੁਆਈ ਦੇ ਮੁਕਾਬਲੇ ਜਾਂ ਸਨੱਖ ਪੁਣੇ ਦੇ ਮੁਕਾਬਲੇ, ਉਹਨਾਂ 'ਚ ਪਾਈ ਆ ਬੱਕਰੀ ਕਦੇ?
ਬਾਈ, ਹਜੇ ਤੱਕ ਨਹੀਂ ਪਾਈ, ਜਦ ਮਾਲਕ ਨੇ ਚਾਹਿਆ ਤਾਂ ਪਾਵਾਂਗੇ ਜ਼ਰੂਰ।
ਹਾਂ। ਠੀਕ ਹੈ।
ਹਾਂ, ਇਹ ਕੀ ਹਜੇ ਤੱਕ ਤਾਂ ਨਹੀਂ ਪਾਈ।
ਹੂੰ। ਠੀਕ ਹੈ।
ਦਿਲ ਤਾਂ ਬਥੇਰਾ ਕਰਦਾ ਜਾਣ ਨੂੰ, ਘਰ ਦੀਆਂ ਮਜਬੂਰੀਆਂ ਮਾਰਦੀਆਂ ਬਾਈ।
ਠੀਕ ਹੈ। ਠੀਕ ਹੈ।
ਹਾਂ ਬਾਈ।
ਤੇ ਇੱਕ ਨੰਬਰ ਇਹ ਦੱਸ ਬਈ, ਬੱਕਰੀ ਦੁੱਧ ਕਿਹੜੇ ਮੌਸਮ 'ਚ ਵੱਧ ਦੁੱਧ ਦਿੰਦੀ ਹੈ ਬੱਕਰੀ?
ਬਾਈ ਆ ਆਹ ਸਾਉਣ ਤੋਂ ਸਾਉਣ ਦੇ ਵਿੱਚ ਤਾਂ ਨਹੀਂ ਦਿੰਦੀ ਦੁੱਧ, ਫੱਗਣ ਚੇਤ ਦੇ ਵਿੱਚ, ਵਿਸਾਖ ਦੇ ਵਿੱਚ ਪੂਰਾ ਦੁੱਧ ਦਿੰਦੀ ਆ।
ਹੂੰ। ਠੀਕ ਹੈ।
ਹਾਂ, ਹਾਂ, ਅੱਸੂ ਕੱਤੇ 'ਚ ਬੱਕਰੀਆਂ ਸਵਾਏਗਾ ਤਾਂ ਉਦੋਂ ਵੀ ਦੁੱਧ ਫੁੱਲ ਹੋਊਗਾ, ਕਿਉਂਕਿ ਪੱਠਿਆਂ ਦੀ ਰੁੱਤ ਹੁੰਦੀ ਆ, ਉਦੋਂ ਡੇਕਾਂ ਮਿਲਦੀਆਂ, ਬੱਚੇ ਸੋਹਣੇ ਪਲਦੇ ਆ, ਸਾਰਾ ਕੁਛ ਦੇਖਭਾਲ ਉਦੋਂ ਚਰਾ ਮਿਲਦਾ ਪਸ਼ੂਆਂ ਨੂੰ, ਉਦੋਂ ਲੱਜਤ ਆਉਂਦੀ ਹੈ ਦੁੱਧ ਪਾਉਣ ਦੀ ਵੀ, ਮੇਮਣੇ ਪਾਲਣ ਦੀ, ਬੱਚੇ ਸੰਭਾਲ ਕਰਨੀ ਆ, ਪ੍ਰੋਪਰਟੀ ਉਹ ਉਦੋਂ ਉਦੋਂ ਮਰਜ਼ੀ ਕਰ ਸਕਦਾ ਜੀ।
ਠੀਕ ਹੈ। ਹੂੰ ਹੂੰ ਠੀਕ ਹੈ, ਠੀਕ। ਹੂੰ ਠੀਕ ਹੈ।
ਹਾਂਜੀ
ਤੇ ਇੱਕ ਨਾ ਲੋਕਾਂ 'ਚ ਗੱਲ ਉੱਡਦੀ ਹੈ, ਜਿਹੜੇ ਨਵੇਂ ਮੁੰਡੇ ਕੰਮ ਕਰਦੇ ਆ ਜਾਂ ਆਉਂਦੇ ਆ, ਉਹ ਕਹਿੰਦੇ ਵੀ ਇਹ ਤਾਂ ਬਸ ਯੂਟਿਊਬਾਂ ਤੇ ਜਾਂ ਚੈਨਲਾਂ ਤੇ ਗੱਪ ਮਾਰੀ ਜਾਂਦੇ, ਬਚਦਾ ਬਚਾਉਂਦਾ ਤਾਂ ਹੈ ਨਹੀਂ ਇਹ 'ਚ ਕੁਛ ਵੀ, ਐਵੇਂ ਗਪੌੜ ਹੀ ਹੈ ਲੋਕਾਂ ਦੇ।
ਬਾਈ, ਬਚਦਾ ਬਚਾਉਂਦਾ ਦੀ ਗੱਲ ਵੱਖਰੀ ਆ, ਬਚ ਬਚਾਉਣ ਦਾ ਸਾਰਾ ਕੁਛ ਆ। ਜਿਹੜਾ ਬੰਦਾ ਦੇਖਭਾਲ ਕਰਦਾ ਜਾਨਵਰ ਦੀ, ਉਹਨੂੰ ਸਭ ਕੁਛ ਦਿੰਦਾ ਮਾਲਕ।
ਹੂੰ ਹੂੰ
ਇਹਦੇ ਵਿੱਚ ਦੇਖਭਾਲ ਜ਼ਰੂਰੀ ਆ, ਬੰਦਾ ਹਰ ਟਾਈਮ ਰਹਿਣਾ ਪੈਂਦਾ।
ਠੀਕ ਹੈ,
ਅਸੀਂ ਵਿਆਹ ਸ਼ਾਦੀ ਛੱਡ ਦਿੰਦੇ ਆ ਤੇ ਕੋਈ ਹਹੀਮ ਕੀਮ ਹੁੰਦੀ ਆ ਉਧਰ ਵੀ ਛੱਡ ਦਿੰਦੇ ਆ, ਪਰ ਅਸੀਂ ਇਹਨਾਂ ਨੂੰ ਸੰਭਾਲ ਸੰਭਾਲ ਕੇ, ਕਦੋਂ ਪਾਣੀ ਧਾਣੀ ਸੰਭਾਲ ਕੇ ਆਉਣਾ ਪੈਂਦਾ।
ਠੀਕ ਹੈ।
ਜਿੱਥੇ ਵਾਂਢੇ ਵੂੰਢੇ ਵੀ ਜਾਣੇ, ਕਿਤੇ ਵੀ ਜਾਣਾ, ਰਿਸ਼ਤੇਦਾਰੀ ਤੇ ਜਾਣਾ, ਪਹਿਲਾਂ ਇਹਨਾਂ ਦੀ ਦੇਖਭਾਲ ਕਰਕੇ ਫੇਰ ਜਾਣਾ ਪੈਂਦਾ, ਫੇਰ ਇਹਦੇ ਕੁਛ ਦਿੰਦੀਆਂ।
ਹੂੰ ਠੀਕ ਹੈ, ਠੀਕ ਹੈ।
ਤੇ ਜੇ ਇਹਨਾਂ ਨੂੰ ਭੁੱਖੀਆਂ ਹੀ ਤਾੜੀ ਰੱਖੇਗਾ ਤਾਂ ਇਹਦਾ ਡੱਕਾ ਨਹੀਂ ਦਿੰਦੀਆਂ ਜੀ ਇਹ।
ਸਹੀ ਹੈ, ਸਹੀ। ਜੇ ਆਪ ਹੀ ਨਾ ਰੱਜੀ ਤੁਹਾਨੂੰ ਕਿੱਥੋਂ ਰਜਾਊ ਇਹ?
ਹਾਂਜੀ ਹਾਂਜੀ
ਸਹੀ ਹੈ। ਲੈ ਵੀ ਦੋਸਤੋ, ਜੇ ਤੁਸੀਂ ਸਾਂਭ ਸੰਭਾਲ ਕਰੋਗੇ, ਬਾਈ ਕਹਿੰਦਾ ਸਾਰਾ ਕੁਝ ਹੀ ਹੈ। ਜੇ ਹੁਣ ਸਾਹਮਣੇ ਕਿੱਲੇ ਤੇ ਖੜੀਆਂ ਭੁੱਖੀਆਂ ਮਾਰੀ ਜਾਣੀਆਂ ਤੇ ਉਹਦਾ ਅਲੱਗ ਆ ਹਨਾ। ਤੇ ਆਪਾਂ ਤਾਂ ਚਰਾਈ ਤੇ ਰੱਖਦੇ ਆ ਨਾ ਇਕੱਲੀ
ਬਾਈ, ਬਾਹਰਲੀ ਚਰਾਈ ਤੇ ਰੱਖਦਾ ਮੈਂ।
ਬਾਹਰਲੀ ਤੇ।
ਹਾਂ, ਤੇ ਸਿਆਲਾਂ ਦੇ ਵਿੱਚ ਦਾਣਾ ਫੱਕਾ ਫੁੱਲ ਆਪਾਂ ਨੂੰ ਨੀਰਾ ਲੈ ਕੇ ਮੱਕੀ ਮੁੱਕੀ ਸਭ ਕੁਛ ਪਾਈਦਾ ਜੀ ਇਹਨਾਂ ਨੂੰ।
ਠੀਕ ਹੈ।
ਹਾਂਜੀ ਹਾਂਜੀ।
ਸਿਆਲ ਸਿਆਲ ਘਰੇ।
ਸਿਆਲੋ ਸਿਆਲ ਘਰੇ।
ਠੀਕ ਹੈ।
ਹਾਂਜੀ
ਤੇ ਉਦੋਂ ਵੀ ਫੁੱਲ ਦਾਣਾ ਪੱਖਾ ਰੱਖੀਦਾ।
ਹਾਂਜੀ ਹਾਂਜੀ, ਕੋਟਾ ਫੁੱਲ ਰੱਖੀਦਾ ਇਹਨਾਂ ਦਾ।
ਹੂੰ ਠੀਕ ਹੈ, ਠੀਕ ਹੈ।
ਇਹ ਕਰਮ ਵਾਲੀਆਂ ਸਭ ਕੁਛ ਦਿੰਦੀਆਂ, ਇਹਨਾਂ ਦੀ ਸੇਵਾ ਕਰੇਗਾ ਤਾਂ ਤੈਨੂੰ ਰਾਜਾ ਬਣਾ ਦੇਣਗੀਆਂ, ਤੇ ਜਿਹੜਾ ਨਾ ਸੇਵਾ ਕਰੇਗਾ ਤੁਹਾਨੂੰ ਪਤਾ ਹੀ ਆ ਜੀ।
ਹੂੰ ਹੂੰ ਪਤਾ ਹੀ ਹੈ ਫਿਰ, ਜੇ ਆਪ ਹੀ ਭੁੱਖੀ ਮਰੀ ਫਿਰ ਦਰਸੀਸ ਹੀ ਦੇਣੀਆਂ ਨੇ।
ਹਾਂਜੀ ਹਾਂਜੀ।
ਸਹੀ ਹੈ। ਤੇ ਕਿੰਨੇ ਸੂਏ ਲੈ ਲੈਣਾ ਇੱਕ ਬੱਕਰੀ ਤੋਂ ਸਾਲ ਦੇ?
ਸਾਲ ਦੇ ਬਈ ਮੈਂ ਇੱਕ ਸੂਆ ਲੈਣਾ ਜੀ।
ਇੱਕ।
ਹਾਂਜੀ ਹਾਂਜੀ, ਇੱਕ ਸੂਆ ਲੈਣਾ ਸਾਲ ਦੇ ਵਿੱਚ ਵਿੱਚ ਬੱਕਰੀ ਦੀ, ਕਿਉਂਕਿ ਬਣਤਰ ਰਹਿ ਜਾਂਦੀ ਆ ਤੇ ਉਹਦੀ ਹੱਡ ਜਿਵੇਂ ਬੋਡੀ ਸਰਪੈ ਜਾਂ ਉਹ ਵੀ ਚਮਕ ਰਹਿੰਦੀ ਹੈ ਪਸ਼ੂ ਦੇ ਵਿੱਚ, ਪਸ਼ੂ ਡੋਲਦਾ ਨੀ ਗਾ।
ਠੀਕ ਹੈ। ਹੂੰ ਹਾਂ ਠੀਕ ਹੈ, ਠੀਕ ਹੈ।
ਤੇ ਦੋ ਸੂਏ ਤਾਂ ਹਰੇਕ ਹੀ ਲੈ ਲੈਂਦਾ, ਮਾਲ ਵਾਲਾ ਕਹਿੰਦਾ ਦੋ ਸੂਏ, ਦੋ ਸੂਏ ਲਿਆ ਤਾਂ ਲੈਂਦੇ ਆਪਾਂ, ਬੱਕਰੀ ਦੇ ਵਿੱਚ ਰਹਿੰਦਾ ਨੀ ਕੁਛ।
ਰਹਿੰਦਾ ਨਹੀਂ ਕੁਛ।
ਹਾਂਜੀ
ਸਹੀ ਹੈ, ਠੀਕ ਹੈ। ਤੇ ਬ- ਬੱਚੇ ਕਿੰਨੇ ਕ ਆਉਂਦੇ ਤੁਹਾਡੇ ਕੋਲ? ਇੱਕ ਬੱਕਰੀ ਨੇ ਕਿੰਨੇ ਕ ਬੱਚੇ ਦਿੱਤੇ ਹੁਣ ਤੱਕ?
ਬਾਈ, ਮੇਰੇ ਕੋਲੇ ਚਾਰ ਵਾਲੀ ਵੀ ਹੈਗੀ ਆ, ਤਿੰਨ ਵਾਲੀ ਵੀ ਹੈਗੀ ਆ, ਦੋ ਵਾਲੀਆਂ ਵੀ ਹੈਗੀਆਂ, ਤੇ ਵਡਿਆਈ ਕਰਨ ਨੂੰ ਜੋ ਮਰਜ਼ੀ ਕਰੇ, ਕੋਲੇ ਹੈਗੀਆਂ ਆਪਣੇ ਇਸ ਟਾਈਮ ਹੈਗੀਆਂ।
ਠੀਕ ਹੈ। ਕੋਲੇ ਹੈਗੇ ਆ।
ਹਾਂ,
ਤੇ ਫਿਰ ਬੱਚੇ ਬੁੱਚੇ ਵੇਚ ਦਿੰਦੇ ਹੋ?
ਬੱਚੇ ਮੈਂ ਪੱਠਾ ਨਹੀਂ ਸੇਲ ਕਰਦਾ, ਬੱਕਰੇ ਜ਼ਰੂਰ ਸੇਲ ਕਰਦਾ ਜੀ ਮੈਂ।
ਠੀਕ ਹੈ।
ਹਾਂਜੀ, ਪੱਠਾ ਮੈਂ ਰੱਖਦਾ।
ਪੱਠਾ ਨਾਲ ਜੋੜਦੇ ਹੋ।
ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਇਹ ਹੋ ਗਈਆਂ ਗੱਲਾਂ ਬਾਤਾਂ, ਨਾਲ ਗੱਲਾਂ ਬਾਤਾਂ ਕਰਾਂ ਤੇ ਬਾਈ ਦੇ ਜਾਨਵਰ ਦਿਖਾਈਏ। ਲੈ ਵੀ ਫੜ ਕੇ ਲਿਆ ਬੱਕਰੀਆਂ ਆਪਾਂ ਦਿਖਾਈਏ। ਇੱਕ ਤਾਂ ਜਿਹੜੀ ਤੂੰ ਮੈਨੂੰ ਪੁਰਾਣੀ ਦਿਖਾਈ ਜਾਂਦਾ ਸੀ, ਜਿਹਦਾ ਸਾਰਾ ਖਾਨਦਾਨ ਹੈ, ਉਹ ਲਿਆ ਪਹਿਲਾਂ ਤਾਂ ਉਹ ਦਿਖਾਈਏ।
ਲੈ ਵੀ ਦੋਸਤੋ, ਆਹ ਦੇਖੋ ਬੱਕਰੀ। ਕਹਿਣ ਦੀ ਗੱਲ ਅਲੱਗ ਹੁੰਦੀ ਹੈ ਵੀ ਚੈਨਲ ਤੇ ਬੜਾਈ ਮਾਰੀ ਜਾਂਦੇ ਆ, ਫਲਾਨਾ ਧਮਕਾ ਗੱਪ ਮਾਰੀ ਜਾਂਦੇ ਆ, ਤੇ ਤੁਸੀਂ ਆਹ ਅੱਖੀਂ ਦੇਖ ਲਓ ਹੁਣ, ਨੱਕ ਨਕੌੜਾ ਦੇਖ ਲਓ, ਕੰਨ ਦੇਖ ਲਓ, ਬੱਕਰੀ ਦੀ ਲੈਂਥ ਦੇਖ ਲਓ, ਕੱਦ ਦੇਖ ਲਓ, ਜਿਵੇਂ ਮਰਜ਼ੀ ਹੈ। ਇਹ ਹੈ ਸਭ ਤੋਂ ਇਹਨਾਂ ਦੀ ਕਹਿੰਦੇ ਪੁਰਾਣੀ ਹੈ ਇਹ। ਲਗਭਗ ਜਿੰਨੀਆਂ ਇਹਨਾਂ ਕੋਲ ਬੱਕਰੀਆਂ ਲੱਗ ਫਿਰਦੀਆਂ, ਇਹਦਾ ਇਸੇ ਦੇ ਖਾਨਦਾਨ ਆ ਅੱਗੇ ਦੇ ਅੱਗੇ। ਇਹ ਬੱਕਰੀ ਆ ਤੇ ਤਿੰਨ ਕੁ ਕਿਲੋ ਬਾਈ ਕਹਿੰਦਾ ਦੁੱਧ ਆ, ਲਗਭਗ ਤਿੰਨ ਕਿਲੋ ਦੁੱਧ ਦਿੰਦੀ ਆ। ਤੇ ਆਹ ਪੱਠਾ ਇਸੇ ਦੀਆਂ ਕਿ?
ਹਾਂ, ਇਸੇ ਦੀਆਂ ਬਾਈ,
ਲੈ ਆਹ ਪੱਠਾ ਇਹਦੀਆਂ, ਤੂੰ ਚੱਲ ਬਈ ਓਏ।
ਪਹਿਲੀ ਝੋਲੀ ਦੀਆਂ ਬਾਈ ਇਹ।
ਇਹ ਪਹਿਲੀ ਝੋਲੀ ਦੀਆਂ ਪੱਠਾਂ। ਠੀਕ ਹੈ। ਲੈ ਵੀ ਹੁਣ ਪੱਠਾਂ 'ਚ ਦੱਸੋ ਵੀ ਕੋਈ ਕਮੀ ਹੈ ਕਿਸੇ ਪਾਸਿਓਂ, ਕਿਸੇ ਨੂੰ ਕੋਈ ਕਮੀ ਲੱਗਦੀ ਹੈ? ਇਹਦੇ ਕੰਨ ਦੇਖੋ, ਲੋਕਾਂ ਦੇ ਬੱਕਰੇ ਰੱਖੇ ਹੋਏ ਆ ਬੱਕਰੇ, ਤੇ ਬੱਕਰਿਆਂ ਦੇ ਕੰਨ ਏਡੇ ਏਡੇ ਨਹੀਂ ਹੁੰਦੇ ਜਿੰਨੇ ਆ ਪੱਠਾਂ ਦੇ ਕੱਦ ਹੈ। ਕਿੰਨੇ ਤੇ ਕਹਿ ਦਿੰਦਾ ਵੀਰੇ ਇਹ?
ਛੇ ਦੰਦ ਹੋਊ ਬਾਈ।
ਛੇ ਦੰਦ ਹੈ। ਠੀਕ ਹੈ। ਕੰਨ ਦੋਨੇ ਭੈਣਾਂ ਨੇ ਇਹ?
ਮੈਂ ਦੋਨੇ ਸਕੀਆਂ ਭੈਣਾਂ।
ਸਕੀਆਂ ਭੈਣਾਂ ਬਾਈ। ਦੇਖ ਹੁਣ ਇਹ ਕਿਵੇਂ ਗੱਭਣਾ ਜਾਂ ਸੂਈਆਂ ਹੋਈਆਂ?
ਇਹ ਗੱਭਣਾ ਹੀ ਇਹ।
ਗੱਭਣਾ ਨੇ। ਪਹਿਲਾਂ ਕੋਈ ਦਿੱਤੀ ਹੈ ਝੋਲੀ ਇਹਨਾਂ ਨੇ?
ਹਾਂ ਬਾਈ, ਗੋਲੀ ਆਪਣੇ ਉਹ ਵੀ।
ਠੀਕ ਹੈ। ਓਕੇ ਓਕੇ ਓਕੇ। ਕੰਨ ਹੀ ਬੜੇ ਲੰਮੇ ਆ ਇਹਨਾਂ ਦੇ ਯਾਰ, ਚੌੜੇ ਬਹੁਤ ਆ ਕੰਨ। ਦੁੱਧ ਦਾ ਕਿਵੇਂ ਇਹਦਾ ਥੱਲੇ?
ਪੂਰਾ ਵਧੀਆ ਟੌਪ ਦਾ ਬਾਈ।
ਟੌਪ ਦਾ।
ਹਾਂ ਬਾਈ,
ਤੇ ਇੱਕ ਜਿਹੜੀ ਚਾਰ ਬੱਚਿਆਂ ਵਾਲੀ ਕਿਹੜੀ ਆ, ਉਹ ਲਿਆ ਚਾਰ ਬੱਚਿਆਂ ਵਾਲੀ।
ਇਹੀ ਆ ਚਾਰਾਂ ਬੱਚਿਆਂ ਵਾਲੀਆਂ ਇਹ।
ਇਹ ਚਾਰਾਂ ਵਾਲੀਆਂ ਹੀ ਆ?
ਹਾਂ, ਤਿੰਨਾਂ ਵਾਲੀ ਆ, ਚਾਰਾਂ ਵਾਲੀ ਆ।
ਠੀਕ ਹੈ। ਲੈ ਵੀ ਇਹ ਚਾਰਾਂ ਬੱਚਿਆਂ ਵਾਲੀ ਬੱਕਰੇ ਪੱਠਾ ਨੇ ਇਹ ਦੋਨੇ।
ਆ ਵੀ ਪੱਠ ਬੈਠੀ ਆ ਇਸੇ ਦੀ ਆ, ਨਾਰੀ ਦੀ ਆ, ਕੋਲੀ ਆ ਇਹਦੀ ਆ, ਨਾਰੀ ਦੀ।
ਇਹਦੀ ਆ ਇਹ? ਅਰੇ ਓਏ, ਲੈ ਵੀ ਓਏ, ਆਹ ਗਾਹਾਂ ਪੱਠ ਦੀ ਪੱਠ, ਉਹ ਜਿਹੜੀ ਸਭ ਤੋਂ ਪਹਿਲਾਂ ਬੱਕਰੀ ਦਿਖਾਈ ਸੀ, ਉਹਦੀ ਗਾਹਾਂ ਦੋਹਤੀ ਹੈ ਇਹ। ਦੇਖ ਲਓ, ਇਹ ਦੋ ਦੰਦ ਹੈ ਕਿ ਖੀਰੀ ਹੈ?
ਆ ਦੋ ਦੰਦ, ਦੋ ਦੰਦ ਚੱਕ ਲਈ ਹੁਣ।
ਦੋ ਦੰਦ ਹੈ, ਦੋ ਦੰਦ ਚੱਕੇ ਹੋਏ ਆ ਬਾਈ। ਦੇਖੋ ਪੱਠ ਬਹੁਤ ਚੰਗੀ। ਕਰਾਈ ਤਾਂ ਨਹੀਂ ਹਜੇ ਕ੍ਰਾਸ?
ਨਹੀਂ ਨਹੀਂ, ਕ੍ਰੋਸ ਕੋਈ ਨਹੀਂ ਕਰਾਉਣੀ
ਠੀਕ। ਕੈ ਦੰਦ ਤੇ ਕ੍ਰਾਸ ਕਰਾਉਣਾ ਬਾਈ ਅਨਵਰ?
ਬਾਈ, ਛੇ ਦੰਦ ਤੇ ਕਰਾਉਣਾ ਬਾਈ।
ਛੇ ਤੇ?
ਹਾਂ, ਦੋਨੇ ਭੈਣਾਂ ਹੀ ਆ ਸਕੀਆਂ।
ਠੀਕ ਹੈ, ਇਹ ਦੋਨੇ ਸਕੀਆਂ ਭੈਣਾਂ, ਛੇ ਦੰਦ ਤੋਂ ਘੱਟ ਨਹੀਂ ਕਰਾਉਂਦਾ।
ਨਾ ਨਾ ਬਾਈ,
ਤੇ ਕਈ ਕਹਿੰਦੇ ਆ ਕਿ ਦੋ ਤੇ ਕਰਾ ਲਏ, ਵਧੀਆ ਸੂਏ ਮਿਲ ਜਾਂਦੇ ਆ, ਉਹਦਾ ਕੀ ਕਾਰਨ ਆ ਫਿਰ?
ਨਾ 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 ਜੀ ਬਾਈ, ਕਾਰਨ ਇਹ ਆ ਦੁੱਧ ਘੱਟ ਦਊ ਤੇ ਬੱਚਾ ਛੋਟਾ ਹੋਊਗਾ ਉਹਦਾ, ਬਾਂਤਰ ਹੱਡੀ ਮੋਟੀ ਨਹੀਂ ਹੁੰਦੀ ਬੱਚੇ ਦੀ, ਗਰੋਥ ਨਹੀਂ ਹੁੰਦੀ।
ਠੀਕ ਹੈ, ਠੀਕ ਹੈ।
ਇਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਬਾਈ।
ਅੱਛਾ, ਬੱਚੇ ਦਾ ਗਰੋਥ ਘੱਟ ਹੋਊ, ਦੁੱਧ ਵੀ ਘੱਟ ਹੋਊ।
ਹਾਂਜੀ ਹਾਂਜੀ।
ਠੀਕ ਹੈ। ਤੇ ਦੁਬਾਰੇ ਕਹਿੰਦੇ ਆ ਕਿ ਜਦੋਂ ਨੂੰ ਛੇ ਤੇ ਦੁਬਾਰੇ ਆ ਕੇ ਸੂਗੇ, ਉਦੋਂ ਨੂੰ ਆਪੇ ਸੁਧਰ ਜੂ, ਇਹ ਹੋ ਜਾਂਦਾ?
ਨਹੀਂ ਨਹੀਂ, ਇਹ ਹੋ ਵੀ ਜਾਂਦਾ, ਅਣਗਿਣਤੀ ਬੱਕਰੀ ਲੱਗ ਗਈ, ਉਹ ਕਹਿ ਨਹੀਂ ਸਕਦੇ, ਪਰ ਬੱਕਰੀ ਲਵਾਉਣੀ ਛੇ ਦੰਦ ਤੇ ਲਵਾਉਣੀ ਚਾਹੀਦੀ ਆ ਤੇ ਦੁੱਧ ਵੀ ਟੌਪ ਦਾ, ਨਾਲੇ ਅਗਲਾ ਹੱਸ ਕੇ ਵੀ ਫੜੂਗਾ, ਕੰਨ ਦੇਖੂਗਾ ਵੀ ਬਈ ਦਸ ਘੜੀ ਦੇ ਦਸ ਪੰਦਰਾਂ ਮਿੰਟ ਦੇਖ ਵੀ ਸਕੇ ਬੱਕਰੀ, ਹਾਂ ਕੁਆਲਿਟੀ ਹੈਗੀ ਆ, ਰੱਖੀ ਵੀ ਆ ਬੰਦੇ।
ਠੀਕ ਹੈ, ਠੀਕ ਹੈ। ਹੂੰ। ਤੇ ਲੋਕਾਂ 'ਚ ਸਬਰ ਹੈ ਨਹੀਂ, ਫਿਰ ਕੀ ਕਰਨ ਲੋਕ?
ਸਬਰ ਬਾਈ, ਜਿਹਦੇ ਕੋਲੇ ਗਰੀਬੀ ਆ, ਮੈਂ ਉਹ ਉਦੋਂ ਭੈਣ ਭਰਾ ਨੂੰ ਕਹਿੰਦਾ ਹਲਕੀ ਤੋਂ ਹਲਕੀ ਬੱਕਰੀ ਰੱਖੇ।
ਹਾਂ,
ਪੰਦਰਾਂ ਤੋਂ ਸਟਾਰਟਿੰਗ ਆ, ਵੀਹ ਤੋਂ ਸਟਾਰਟਿੰਗ ਆ, ਬੱਕਰੀ ਉਹ ਬੱਚੇ ਰੱਖੇ, ਸਟਾਰਟਿੰਗ ਆ ਬੱਚੇ ਰੱਖੀ ਜਾਵੇ ਬੱਕਰੀ ਦੇ, ਹੌਲੀ ਹੌਲੀ ਸੂਆ ਲੈ ਜਾਵੇ।
ਠੀਕ ਹੈ, ਠੀਕ ਹੈ।
ਐ ਨਾ ਕਵੇ ਤੀਹ ਪੈਂਤੀ ਹਜ਼ਾਰ ਵਾਲੀ ਫੜ ਲਈ, ਪੰਜਾਹ ਵਾਲੀ ਫੜ ਲਈ, ਲੱਖ ਵਾਲੀ ਫੜ ਲਈ।
ਹੂੰ,
ਉਹ ਫੜਨ ਤੋਂ ਪਹਿਲਾਂ ਬਈ ਬੰਦਾ ਸੋਚੇ ਮੇਰੇ ਪੈਰ 'ਚ ਕਿੱਥੋਂ ਕਿੱਥੇ ਤੱਕ ਝੱਲਦੇ ਆ।
ਸਹੀ ਹੈ।
ਇਹ ਕਹਿਣਾ ਭੈਣ ਭਰਾ ਨੂੰ ਆਪਾਂ ਇਹ ਕਹਿੰਦੇ ਆ, ਦੇਖੋ ਪਹਿਲਾਂ ਚੀਜ਼ ਦੇਖੋ ਪਹਿਲਾਂ ਕਿਵੇਂ ਆ, ਮੇਰੇ ਲੈਣ 'ਚ ਆ ਕਿ ਨਹੀਂ ਲੈਣ 'ਚ, ਲੈਣ 'ਚ ਆ ਤਾਂ ਫਿਰ ਉਹ ਦੇ ਸੋਚ ਸਮਝ ਕੇ ਆਪਦੀ ਕਦਮ ਪੱਟੇ ਬਾਈ।
ਹੂੰ ਹੂੰ। ਸਹੀ ਹੈ, ਸਹੀ ਹੈ।
ਹਾਂਜੀ
ਲੈ ਵੀ ਦੋਸਤੋ, ਗੱਲਾਂ ਬਾਈ ਦੀਆਂ ਬਹੁਤ ਟੌਪ ਦੀਆਂ ਤੇ ਵੀਡੀਓ ਲੰਮੀ ਬਾਹਲੀ ਹੋਈ ਜਾਂਦੀ ਹੈ ਤੇ ਆਪਾਂ ਹਜੇ ਸ਼ਾਰਟ ਵੀ ਲੈਣੇ ਇਹਨਾਂ ਦੇ ਬੱਕਰੀਆਂ ਦੇ ਸ਼ਾਰਟ ਵਿੱਚ ਲਾਵਾਂਗੇ, ਦਿਖਾਵਾਂਗੇ। ਤੇ ਜੇ ਕਿਸੇ ਨੇ ਕੋਈ ਬੱਕਰੀ ਬੁੱਕਰੀ ਲੈਣੀ ਹੈ, ਦੇ ਦੇਂਗਾ ਕਿ ਮੁਸ਼ਕਲ ਹੈ?
ਬਾਈ। ਹਏ ਤਾਂ ਨਹੀਂ, ਮੈਂ ਬੱਕਰੀਆਂ ਬੱਕਰੀਆਂ ਰੋਕੀਆਂ ਵੀ ਆ, ਬੱਕਰੀਆਂ ਹਏ ਦੇ ਵੀ ਦੇਵਾਂਗੇ, ਐਵੇਂ ਨਹੀਂ ਹੈਗਾ, ਪਰ ਬੱਕਰੀਆਂ ਰੋਕੀਆਂ ਵੀ ਆ।
ਹਾਂ, ਠੀਕ ਠੀਕ ਹੈ, ਠੀਕ ਹੈ।
ਹਾਂ ਬਾਈ।
ਤੇ ਹੁਣ ਤੱਕ ਅਨਵਰ ਬੱਕਰੀਆਂ ਵੇਚੀਆਂ ਤਾਂ ਤੂੰ ਹੋਣਗੀਆਂ, ਤੇ ਜ਼ਿਆਦਾ ਤੋਂ ਜ਼ਿਆਦਾ ਕਿੰਨੀ ਕੀਮਤ ਦੀ ਬੱਕਰੀ ਵੇਚੀ ਹੁਣ ਤੱਕ?
ਹਜੇ ਤੱਕਰ ਬਾਈ ਸੰਤਾ ਸੈਂਤੀ, ਸੰਤਾਲੀ, ਚਾਲੀ ਆ ਇੱਥੋਂ ਤੱਕਰ ਵੇਚੀਆਂ ਬਾਈ।
ਇੱਥੋਂ ਤੱਕ ਵੇਚੀਆਂ।
ਹਾਂ ਬਾਈ।
ਕੋਈ ਇਦਾਂ ਆਇਆ ਕੋਈ ਵੀ ਆਹ ਬੱਕਰੀ ਮੈਨੂੰ ਦੇ ਯਾਰ, ਮੈਂ ਲੱਖ ਦਿੰਨਾ, ਤੂੰ ਤੂੰ ਦਿੱਤੀ ਨਾ ਹੋਵੇ ਇਦਾਂ?
ਮੈਂ ਬਾਈ ਦਿੰਦਾ ਹੀ ਨਹੀਂ।
ਠੀਕ ਹੈ,
ਹਾਂ, ਕਈ ਆ ਵੀ ਹੱਥ ਨਾਲ ਫੜਨੀ ਆ ਬਾਈ, ਮੈਂ ਦਿੰਦਾ ਨਹੀਂ ਗਾ।
ਠੀਕ ਹੈ, ਓਕੇ।
ਹਾਂ,
ਵੀ ਐ ਨਹੀਂ ਵੀ ਕੋਈ ਆਖੂ ਮੈਂ ਆਹ ਫੜਨੀ ਤੇ ਦੇਣੀ ਨਹੀਂ।
ਨਾ ਦੇਣੀ ਨਹੀਂ ਮੇਰੇ।
ਠੀਕ ਹੈ, ਵੀ ਜਿਹੜੀ ਵੇਚਣੀ ਹੈ ਵਿੱਚ ਉਹ ਵੇਚਣੀ ਹੈ।
ਹਾਂ, ਉਹ ਵੇਚਣੀ ਆ, ਮੈਂ ਆਪਦੀ ਗਰਜ ਨੂੰ ਵੇਚਦਾ ਤੇ ਨਹੀਂ ਮੈਂ ਲੋੜ ਨਹੀਂ, ਮੇਰੀਆਂ ਰੱਖੀਆਂ ਵੀਆਂ ਪੱਠਾਂ ਵੀ ਮੈਂ ਰੱਖਾਂਗਾ, ਸ਼ੌਂਕ ਨਾਲ ਰੱਖਾਂਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਜਿੰਨੀ ਜਿੰਨੀ ਹੈਗੀ ਮਾਲਕ ਦੀ ਉਹਨਾਂ ਚਿਰ ਤਾਂ, ਜਿੰਨਾ ਚਿਰ ਦਮ ਹੈਗਾ ਉਹਨਾਂ ਚਿਰ ਤਾਂ ਘੰਡੀ ਦੇ ਵਿੱਚ ਜਿੰਨਾ ਸਾਹ ਚੱਲਦਾ ਉਹਨਾਂ ਚਿਰ ਤਾਂ ਰੱਖੂੰਗਾ ਇਹ।
ਰੱਖਣਾ ਹੈ ਜਦੋਂ ਉਦੋਂ ਦੇਖਾਂਗੇ ਹੈਂ ਵੀ ਮਗਰੋਂ ਕੀ ਹੋਣਾ।
ਹਾਂ ਹਾਂ, ਉਹ ਦੇਖੀ ਉਹ ਮਾਲਕ ਦੇ ਰੰਗ। ਹਾਂ,
ਠੀਕ ਹੈ। ਤੇ ਬੱਚਿਆਂ ਨੂੰ ਸ਼ੌਂਕ ਹੈਗਾ ਘਰੇ?
ਵਾਧੂ ਸ਼ੌਂਕ ਆ ਜੀ, ਸਾਰੇ ਪਰਿਵਾਰ ਨੂੰ ਸ਼ੌਂਕ ਆ ਸਾਡੇ, ਸਾਰਾ ਦਿੰਦਾ ਜੀ, ਸਾਰੇ ਦਿੰਦੇ ਆ।
ਸਾਰੇ ਸਾਥ ਦਿੰਦਾ ਸਾਰਾ ਪਰਿਵਾਰ? ਠੀਕ ਹੈ, ਵੀ ਜਦੋਂ ਘਰੇ ਘੁਰੇ ਆਉਂਦੀਆਂ ਵਿੱਚ।
ਪਾਣੀ ਧਾਣੀ ਸਭ ਕੁਛ ਉਹਨਾਂ ਨੇ ਦੇਖਣਾ, ਛੋਟੇ ਬੱਚਿਆਂ ਨੇ ਲੈ ਕੇ ਮੂਹਰੇ ਮੂੰਹ ਮਗਰ ਮਗਰ ਫਿਰਦੇ ਆ ਬਾਈ।
ਠੀਕ ਹੈ।
ਹਾਂ ਬਾਈ।
ਲੈ ਵੀ ਸਾਰਿਆਂ ਦੇ ਸਾਥ ਨਾਲ ਹੀ ਕੰਮ ਚੱਲਦੇ ਹੁੰਦੇ ਆ ਤੇ ਵਧੀਆ ਕੰਮ ਆ ਬਾਈ ਦਾ। ਤੇ ਨੰਬਰ ਦੇ ਦੇ ਬਾਈ ਆਪਣਾ।
ਸਤੱਤਰ ਸਤਾਰਾਂ ਉਨੱਤੀ ਚੁਤਾਲੀ ਬਿਆਸੀ।
ਇਹ ਨੰਬਰ ਹੈ, ਇਹ ਨੰਬਰ ਆ, ਬਾਕੀ ਸਕਰੀਨ ਤੇ ਵੀ ਚੱਲੂਗਾ ਨੰਬਰ ਬਾਈ ਦਾ।
ਹਾਂਜੀ ਹਾਂਜੀ,
ਜੇ ਕਿਸੇ ਮਿਲਣਾ ਬਾਈ ਨੂੰ ਫੋਨ ਫਾਨ ਕਰ ਲਿਆ ਕਰੋ। ਬਹੁਤ ਵਧੀਆ ਸੁਭਾਅ ਦਾ ਬੰਦਾ ਬਾਈ, ਨਰਮ ਸੁਭਾਅ ਦਾ, ਜ਼ਮੀਨ ਨਾਲ ਜੁੜਿਆ ਹੋਇਆ, ਕੋਈ ਫੁਕਰਬਾਜੀ ਵਾਲੀਆਂ ਗੱਲਾਂ ਨਹੀਂ, ਕੋਈ ਉੱਚੀਆਂ ਗੱਲਾਂ ਨਹੀਂ ਹੈ, ਸਾਰਾ ਕੁਛ ਹੀ ਹੈ। ਪਰ ਇਹ ਨਹੀਂ ਹੈਗਾ ਕਿਸੇ ਕੋਲੇ ਇੱਕ ਜਾਨਵਰ ਹੁੰਦਾ, ਉਹਨੇ ਸਾਰਾ ਸਮਾਨ ਤਾਂ ਚੱਕ ਰੱਖਿਆ ਹੁੰਦਾ ਮੇਰੇ ਕੋਲ ਪਤਾ ਨਹੀਂ ਕੀ ਹੈ। ਤੇ ਬਾਈ ਕੋਲੇ ਅਗਰੀ ਦੇ ਜਿੰਨੇ ਫਿਰਦੇ ਆ ਸਾਰੇ ਦੇ ਸਾਰੇ ਲਗਭਗ ਟੌਪ ਦੀ ਹੈ। ਤੇ ਬਾਈ ਫੇਰ ਵੀ ਜ਼ਮੀਨ ਨਾਲ ਜੁੜਿਆ, ਫੇਰ ਵੀ ਬਾਈ ਕਹਿੰਦਾ ਵੀ ਹਜੇ ਆਪਾਂ ਹੋਰ ਵੀ ਤਿਆਰ ਕਰਾਂਗੇ ਅੱਗੇ। ਤੇ ਠੀਕ ਹੈ ਅਨਵਰ ਬਾਈ, ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਬਾਈ।